ਅੱਜ ਦੇ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਵੱਲੋਂ ਸੰਵਿਧਾਨ ਸੰਪੂਰਨ ਕੀਤਾ ਗਿਆ ਸੀ, ਜਿਸ ਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ। ਅੱਜ ਇਸ ਮੌਕੇ ਬੋਲਦਿਆਂ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਨੇ ਕਿਹਾ ਕਿ ਭਾਰਤੀ ਸੰਵਿਧਾਨ ਨਿਆਂ, ਆਜ਼ਾਦੀ, ਸਮਾਨਤਾ ਅਤੇ ਭਾਈਚਾਰੇ ਦੀ ਕਦਰਾਂ ਕੀਮਤਾਂ ਤੇ ਜ਼ੋਰ ਦਿੰਦਾ ਹੈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਸੰਵਿਧਾਨ ਦਿਵਸ ਹੈ। ਸਾਰੇ ਭਾਰਤ ਦੇ ਵਿੱਚ ਤੇ ਦੇਸ਼ ਵਿਦੇਸ਼ ਦੇ ਵਿੱਚ ਸੰਵਿਧਾਨ ਦਿਵਸ ਛੱਬੀ ਨਵੰਬਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਸੰਵਿਧਾਨ ਦੀ ਉਹ ਕਾਪੀ ਹੈ ਜੀ, ਜਿਹੜੀ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ ਸੀ। ਸਾਰੀ ਇਹ ਅਸਲੀ ਕਾਪੀ ਹੈ, ਮੈਂ ਆਪ ਲੈ ਕੇ ਆਇਆ ਸੀ, ਮੇਰੇ ਘਰੇ ਪਈ ਹੈ। ਬਹੁਤ ਸਾਰੇ ਲੋਕਾਂ ਨੇ ਸੰਵਿਧਾਨ ਦੇਖਿਆ ਵੀ ਨਹੀਂ ਹੁੰਦਾ, ਸੋ ਮੈਂ ਸਾਰੇ ਇਹ ਕਰਦਾ। ਛੱਬੀ ਨਵੰਬਰ ਉੱਨੀ ਸੌ ਉਣੰਜਾ ਇਸ ਦਿਨ ਸੰਵਿਧਾਨ ਸੰਵਿਧਾਨ ਸਭਾ ਨੇ ਦਿੱਲੀ ਵਿੱਚ ਪਾਸ ਕੀਤਾ ਤੇ ਅਗਲੇ ਸਾਲ ਛੱਬੀ ਜਨਵਰੀ ਨੂੰ ਇਹ ਸੰਵਿਧਾਨ ਲਾਗੂ ਹੋ ਗਿਆ ਉੱਨੀ ਸੌ ਪੰਜਾਹ ਦੇ ਵਿੱਚ। ਸੋ ਅੱਜ ਅਸੀਂ ਉਸ ਮਹਾਨ ਸੰਵਿਧਾਨ ਦੇ ਜਰੀਏ ਪਚੱਤਰ ਸਾਲ ਤੋਂ ਹੀ ਲਾਗੂ ਹੈ, ਪੂਰਾ ਦੇਸ਼ ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਹੈ। ਜਦੋਂ ਕਿ ਸਾਡੇ ਗਵਾਂਢ ਦੇ ਵਿੱਚ ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਲੰਕਾ ਹੈ, ਮਾਲਦੀਪ ਹੈ, ਨੇਪਾਲ ਹੈ, ਭੂਟਾਨ ਹੈ, ਤੇ ਪਤਾ ਨਹੀਂ ਕਿੰਨੇ ਕੁ ਵਾਰੀ ਸੰਵਿਧਾਨ ਬਦਲ ਗਏ ਇਹਨਾਂ ਦੇ, ਲੜਾਈਆਂ ਹੋ ਗਈਆਂ, ਪਰੰਤੂ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਵੱਲੋਂ ਜੋ ਸੰਵਿਧਾਨ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀ, ਜਿਨ੍ਹਾਂ ਨੇ ਜ਼ਿੰਦਗੀ ਭਰ ਦੀ ਮਿਹਨਤ, ਸਾਲ ਦੋ ਸਾਲ ਅਠਾਰਾਂ ਮਹੀਨੇ ਤੇ ਗਿਆਰਾਂ ਦਿਨ ਦੇ ਵਿੱਚ ਮਿਹਨਤ ਕਰਕੇ ਇਹ ਸੰਵਿਧਾਨ ਦਾ ਜਿਹੜਾ ਇਹ ਤਿਆਰ ਕੀਤਾ ਸੀ, ਉਸ ਤਹਿਤ ਹਜੇ ਤੱਕ ਇਹ ਸੰਵਿਧਾਨ ਕੰਮ ਕਰ ਰਿਹਾ। ਪਚੱਤਰ ਛਿਹੱਤਰ ਪਚੱਤਰ ਸਾਲ ਲਾਗੂ ਹੋ ਗਏ ਸੰਵਿਧਾਨ ਨੂੰ ਤੇ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋ ਗਏ। ਸੋ ਅੱਜ ਅਸੀਂ ਨਮਨ ਕਰਦੇ ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ, ਉਹਨਾਂ ਦੀ ਕੋਸ਼ਿਸ਼ਾਂ ਨੂੰ ਕਿ ਭਾਰਤੀ ਸੰਵਿਧਾਨ ਜਿਹੜਾ ਹੈਗਾ ਉਹ ਅੱਜ ਵੀ ਪੂਰੀ ਤਰ੍ਹਾਂ ਲਾਗੂ ਹੈ। ਔਰ ਵੱਡੀ ਗੱਲ, ਕੱਲ ਸੁਪਰੀਮ ਕੋਰਟ ਨੇ ਸੰਵਿਧਾਨ ਦੇ ਹੱਕ ਵਿੱਚ ਬਹੁਤ ਵੱਡਾ ਫੈਸਲਾ ਦਿੱਤਾ ਹੈ। ਕੁਝ ਸੰਵਿਧਾਨ ਨੂੰ ਖਤਮ ਕਰਨ ਵਾਲੀਆਂ ਤਾਕਤਾਂ ਇਹਦੇ ਪ੍ਰਸਤਾਵਨਾ ਦੇ ਵਿੱਚ, ਪ੍ਰੀਐਮਬਲ ਦੇ ਵਿੱਚ ਬਦਲ ਕਰ ਚਾਹੁੰਦੀਆਂ ਸੀ। ਉਹ ਸਮਾਜਵਾਦੀ, ਅਖੰਡਤਾ ਤੇ ਧਰਮ ਨਿਰਪੇਖਤਾ ਜੋ ਉੱਨੀ ਸੌ ਛਿਹੱਤਰ ਦੇ ਵਿੱਚ ਬਿਆਲੀਵੀਂ ਸੋਧ ਦੇ ਵਿੱਚ ਇਹ ਸੰਵਿਧਾਨ ਦੇ ਵਿੱਚ ਅੰਕਿਤ ਕੀਤੇ ਗਏ ਸੀ, ਉਹਨੂੰ ਖਤਮ ਕਰਨਾ ਚਾਹੁੰਦੇ ਸੀ। ਲੰਮਾ ਸਮਾਂ ਬਹਿਸ ਚੱਲੀ ਸੁਪਰੀਮ ਕੋਰਟ ਦੇ ਵਿੱਚ। ਕੱਲ ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਮੁੱਖ ਜੱਜ ਖੰਨਾ ਸਾਹਿਬ ਨੇ ਉਹ ਫੈਸਲਾ ਟਿਕਾਤਾ ਕਿ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਹੈ, ਇਹ ਪ੍ਰਸਤਾਵਨਾ ਹੈ ਸੰਵਿਧਾਨ ਦੀ: We the people of India having solemnly resolved to constitute India into a sovereign democratic republic ਇਹ ਸਾਰਾ ਜਿਹੜਾ ਇਹ ਇਸ ਸਾਹਮਣੇ ਇਹ ਬਦਲਣਾ ਚਾਹੁੰਦੇ ਸੀ, ਪਰੰਤੂ ਕਹਿੰਦੇ ਵੀ ਨਹੀਂ ਬਦਲ ਸਕਦੇ ਤੁਸੀਂ, ਇਸ ਦੇ ਵਿੱਚ ਇੱਕ ਅੱਖਰ ਵੀ ਨਹੀਂ ਕੱਟ ਸਕਦੇ। ਜੋ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ, ਇਹੀ ਰਹੂਗਾ। ਅੱਜ ਕੱਲ੍ਹ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਵਾਰੀ ਫੇਰ ਸੰਵਿਧਾਨ ਬਚਾ ਲਿਆ। ਸੋ ਇਸ ਕਰਕੇ ਅੱਜ ਦੇ ਦਿਨ ਅਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ ਸਮੁੱਚੇ ਭਾਰਤ ਵਾਸੀਆਂ ਨੂੰ, ਇਹ ਸੰਵਿਧਾਨ ਦੇ ਮੁਤਾਬਕ ਦੇਸ਼ ਚੱਲ ਰਿਹਾ ਹੈ, ਨਮਨ ਕਰਦੇ ਆ, ਕੋਟੀ ਕੋਟੀ ਨਮਨ ਕਰਦੇ ਆ ਤੇ ਅੱਜ ਦੇ ਯਾਦ ਨੂੰ ਤਾਜ਼ਾ ਕਰਨ ਵਾਸਤੇ ਅਸੀਂ ਬਾਬਾ ਸਾਹਿਬ ਦੇ ਜਿਹੜਾ ਯਾਦ ਦੇ ਵਿੱਚ ਉਹਨਾਂ ਫੂਲ ਮਾਲਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਨਾਰਾ ਲਾਉਣਾ ਮੈਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿੰਦਾਬਾਦ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਛੱਬੀ ਨਵੰਬਰ ਨੂੰ ਸਾਡਾ ਸਾਡਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ, ਉਹਦੇ ਵਿਸਤਾਰਪੂਰਵਕ ਸਾਡੇ ਮਾਨਯੋਗ ਸ੍ਰੀ ਐਮ ਐਲ ਏ ਪ੍ਰਿੰਸੀਪਲ ਬੁੱਧ ਰਾਮ ਜੀ, ਉਹਨਾਂ ਨੇ ਸਾਨੂੰ ਵਿਸਤਾਰ ਦੇ ਨਾਲ ਪੂਰੀ ਜਾਣਕਾਰੀ ਦੇ ਦਿੱਤੀ ਹੈ, ਕਿਉਂਕਿ ਉਹਨਾਂ ਨੇ ਇਸ ਬਾਰੇ ਬਹੁਤ ਜਾਣਵੇ, ਮਤਲਬ ਕੋਈ ਵੀ ਐਮ ਐਲ ਏ ਨਹੀਂ ਹੋਣਾ ਸਾਡੇ ਪੰਜਾਬ ਦੇ ਵਿੱਚ ਜਿਹੜਾ ਕਿ ਸੰਵਿਧਾਨ ਦੇ ਬਾਰੇ ਜ਼ਿਆਦਾ ਜਾਣਕਾਰ ਹੋਵੇ। ਇਹਨਾਂ ਨੇ ਸੰਵਿਧਾਨ ਦੀ ਕਾਪੀ ਦਿੱਲੀ ਤੋਂ ਸਪੈਸ਼ਲ ਕਢਵਾ ਕੇ ਇੱਥੇ ਲਿਆਈ ਹੈ, ਸਾਡੇ ਲੋਕਾਂ ਦੇ ਰੂਬਰੂ ਕੀਤੀ ਹੈ। ਬਹੁਤ ਲੋਕ ਇਹਨਾਂ ਦੇ ਮਤਲਬ ਇਸ ਤਰ੍ਹਾਂ ਦੇ ਜਿਵੇਂ ਦਰਸ਼ਨ ਕਰਦੇ ਆ, ਦਰਸ਼ਨ ਕਰਨ ਦੇ ਲਈ ਆਉਂਦੇ ਆ। ਅਸੀਂ ਸਾਡੇ ਪੂਰੀ ਟੀਮ ਦੇ ਵੱਲੋਂ, ਸਾਡੀ ਆਮ ਆਦਮੀ ਪਾਰਟੀ ਵੱਲੋਂ ਸੰਵਿਧਾਨ ਲਾਗੂ ਹੋਣ ਤੇ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਨਾਲ ਜਿਹੜੇ ਸਾਥੀ ਆਏ ਨੇ, ਅਸੀਂ ਫੁੱਲਮਾਲਾ ਕੀਤੀ ਹੈ ਬਾਬਾ ਸਾਹਿਬ ਨੂੰ, ਇੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਨੂੰ ਬਹੁਤ ਬਹੁਤ ਧੰਨਵਾਦ।